ਤੁਸੀਂ ਦੇਖ ਰਹੇ ਹੋ RH study ਔਰ ਅੱਜ ਦਾ ਲੈਕਚਰ ਰਹੇਗਾ ਜੋ ਕਿ ਹਿਸਟਰੀ ਮਾਸਟਰ ਕੇਡਰ ਦੇ ਅਕੋਰਡਿੰਗ ਲੈਕਚਰ ਆਪਣੇ ਚੱਲ ਰਹੇ ਹੈ। ਇਸ ਤੋਂ ਪਹਿਲਾਂ ਬਹੁਤ ਸਾਰੇ ਲੈਕਚਰ ਰਸ਼ਪਾਲ ਮੈਡਮ ਦੁਆਰਾ ਬਣਾਏ ਗਏ ਆ। ਸੋ ਅੱਜ ਉਹਨਾਂ ਦੇ ਬਿਜੀ ਸ਼ਡਿਊਲ ਕਰਕੇ ਲੈਕਚਰ ਉਹਨਾਂ ਦੀ ਜਗ੍ਹਾ ਤੇ ਆਪਾਂ ਅੱਜ ਬਣਾ ਰਹੇ ਹੈਗੇ ਆ ਕਿ ਜਿਹੜਾ ਆਪਣਾ ਚੱਲ ਰਿਹਾ ਸੀ ਲੋਧੀ ਵੰਸ਼। ਲੋਧੀ ਵੰਸ਼ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਜਿਹੜੇ ਲੋਧੀ ਵੰਸ਼ ਦੇ ਜਿੰਨੇ ਰਾਜੇ ਹੋਏ ਆ, ਉਹਨਾਂ ਬਾਰੇ ਗੱਲ ਕੀਤੀ ਸੀ। ਬਹਿਲੋਲ ਲੋਧੀ ਹੋਇਆ, ਸਿਕੰਦਰ ਲੋਧੀ ਹੋਇਆ, ਠੀਕ ਹੈ। ਬਹਿਲੋਲ ਲੋਧੀ ਨੇ ਜਿਹੜਾ ਲੋਧੀ ਵੰਸ਼ ਦੀ ਸਥਾਪਨਾ ਕੀਤੀ ਸੀ। ਪਰ ਅੱਜ ਆਪਾਂ ਗੱਲ ਕਰਾਂਗੇ ਬਹਿਲੋਲ ਲੋਧੀ ਤੋਂ ਬਾਅਦ। ਥੋੜ੍ਹਾ ਜਿਹਾ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਜਿਹੜਾ ਆਇਆ ਸੀ ਬਹਿਲੋਲ ਲੋਧੀ, ਸਭ ਤੋਂ ਪਹਿਲਾਂ ਆਇਆ ਸੀ ਬਹਿਲੋਲ ਲੋਧੀ ਔਰ ਉਸ ਤੋਂ ਬਾਅਦ ਕੌਣ ਆਇਆ ਸੀ? ਸਿਕੰਦਰ ਲੋਧੀ, ਠੀਕ ਹੈ, ਸਿਕੰਦਰ ਲੋਧੀ। ਔਰ ਸਿਕੰਦਰ ਲੋਧੀ ਤੋਂ ਬਾਅਦ ਕੌਣ ਆਇਆ? ਲਾਸਟ ਦੇ ਵਿੱਚ ਲੋਧੀ ਵੰਸ਼ ਦਾ ਅੰਤਮ ਸ਼ਾਸਕ, ਜਿਸ ਬਾਰੇ ਅੱਜ ਗੱਲ ਕਰਾਂਗੇ। ਅੰਤਮ ਸ਼ਾਸਕ ਕੌਣ ਸੀ ਲੋਧੀ ਵੰਸ਼ ਦਾ ਸੀ? ਉਹ ਸੀ ਇਬਰਾਹਿਮ ਲੋਧੀ ਅੰਤਮ ਸ਼ਾਸਕ ਸੀ। ਔਰ ਇਹ ਕਦੋਂ ਤੋਂ ਕਦੋਂ ਤੱਕ ਰਿਹਾ? ਸਭ ਤੋਂ ਪਹਿਲਾਂ ਇਹਦੇ ਜਨਮ ਦੀ ਗੱਲ ਕਰ ਲਈਏ, ਉਹ ਵੀ ਦੱਸਾਂਗੇ। ਤਾਂ ਇਹਦਾ ਜਨਮ ਕਦੋਂ ਹੁੰਦਾ ਹੈ? ਇਬਰਾਹਿਮ ਲੋਧੀ ਦਾ ਜਿਹੜਾ ਜਨਮ ਮੰਨਿਆ ਜਾਂਦਾ ਹੈ, 1480 ਈਸਵੀ ਤੋਂ ਲੈ ਕੇ 1490 ਦੇ ਵਿਚਕਾਰ ਇਸ ਦਾ ਜਨਮ ਮੰਨਿਆ ਜਾਂਦਾ ਕਿ ਇਸ ਦਾ ਜਨਮ ਹੋਇਆ। ਇਤਿਹਾਸਕਾਰ ਇਹ ਗੱਲ ਮੰਨਦੇ ਹੈਗੇ ਆ। ਤਾਂ ਇਸ ਦੇ ਪਿਤਾ ਦਾ ਨਾਂ ਕੀ ਸੀ? ਸੋ ਇਬਰਾਹਿਮ ਲੋਧੀ ਦੇ ਪਿਤਾ ਦਾ ਨਾਮ ਸੀ, ਦੇਖੋ ਪਿਤਾ ਕੌਣ ਸੀ ਇਬਰਾਹਿਮ ਲੋਧੀ ਦਾ? ਉਹ ਸੀ ਸਿਕੰਦਰ ਲੋਧੀ। ਸਿਕੰਦਰ ਲੋਧੀ, ਸਿਕੰਦਰ ਲੋਧੀ ਇੱਕ ਮਹਾਨ ਬਾਦਸ਼ਾਹ ਹੋਇਆ ਲੋਧੀ ਵੰਸ਼ ਦੇ ਵਿੱਚ। ਕਈ ਵਾਰੀ ਕੁਐਸਚਨ ਪੁੱਛਿਆ ਜਾਂਦਾ ਕਿ ਲੋਧੀ ਵੰਸ਼ ਦਾ ਸਭ ਤੋਂ ਮਹਾਨ ਬਾਦਸ਼ਾਹ ਕੌਣ ਸੀ? ਉਹ ਸੀ ਸਿਕੰਦਰ ਲੋਧੀ। ਸੋ ਉਸ ਤੋਂ ਬਾਅਦ ਸਿਕੰਦਰ ਲੋਧੀ ਕੌਣ ਸੀ? ਤੁਸੀਂ ਸਮਝੋ ਕਿਉਂਕਿ ਇਬਰਾਹਿਮ ਲੋਧੀ ਦਾ ਪਿਤਾ ਸੀ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ, ਉਹ ਇਬਰਾਹਿਮ ਲੋਧੀ ਦੇ ਨਾਲ ਸੰਬੰਧਿਤ ਹੈ। ਇਬਰਾਹਿਮ ਲੋਧੀ ਦੇ ਦਾਦਾ ਦਾ ਨਾਂ ਸੀ, ਉਹ ਸੀ ਬਹਿਲੋਲ ਲੋਧੀ, ਜਿਸ ਨੇ ਲੋਧੀ ਵੰਸ਼ ਦੀ ਸਥਾਪਨਾ ਕੀਤੀ ਸੀ, ਠੀਕ ਹੈ। ਇੱਥੇ ਤੱਕ ਤੁਸੀਂ ਸਮਝ ਗਏ ਹੋਵੋਗੇ। ਅੱਗੇ ਹੁਣ ਗੱਲ ਕਰਦੇ ਹਾਂ। ਤਾਂ ਜਿਹੜਾ ਇਹ ਇਬਰਾਹਿਮ ਲੋਧੀ ਦੀ ਅੱਜ ਗੱਲ ਹੋ ਰਹੀ ਹੈ, ਸੋ ਇਬਰਾਹਿਮ ਲੋਧੀ ਦੀ ਜੇਕਰ ਗੱਲ ਕੀਤੀ ਹੈ ਦਿੱਲੀ ਸਲਤਨਤ ਦਾ, ਇਹ ਦਿੱਲੀ ਸਲਤਨਤ ਦਾ ਆਖਰੀ ਬਾਦਸ਼ਾਹ ਸੀ। ਕੌਣ? ਇਬਰਾਹਿਮ ਲੋਧੀ, ਠੀਕ ਹੈ। ਸਮਝ ਗਏ ਹੋ ਕਿ ਦਿੱਲੀ ਵੰਸ਼ ਦਾ ਆਖਰੀ ਸ਼ਾਸਕ ਸੀ ਇਬਰਾਹਿਮ ਲੋਧੀ। ਸੋ ਉਸ ਤੋਂ ਬਾਅਦ ਕੁਝ ਹੋਰ ਜਿਹੜੇ ਇਸ ਨਾਲ ਟੌਪਿਕ ਜਿਹੜੇ ਇੰਪੋਰਟੈਂਟ ਆ, ਉਹਦੇ ਬਾਰੇ ਗੱਲ ਕਰਾਂਗੇ। ਤਾਂ ਇਸ ਤੋਂ ਬਾਅਦ ਕੀ ਹੁੰਦਾ? ਜੋ ਇਬਰਾਹਿਮ ਲੋਧੀ ਸੀ, ਤਾਂ ਇਹ ਦਿੱਲੀ ਵੰਸ਼ ਦਾ, ਦਿੱਲੀ ਸਲਤਨਤ ਦਾ ਆਖਰੀ ਸ਼ਾਸਕ ਸੀ। ਆਪਾਂ ਨੂੰ ਪਤਾ ਦਿੱਲੀ ਸਲਤਨਤ ਕਦੋਂ ਸਟਾਰਟ ਹੋਇਆ ਸੀ? ਤਾਂ ਮੁਗਲ ਕਹਿ ਲਵੇ ਮੁਗਲ ਵੰਸ਼ ਤੋਂ ਸਟਾਰਟ ਹੋਇਆ ਸੀ ਦਿੱਲੀ ਸਲਤਨਤ, ਠੀਕ ਹੈ। ਸੋ ਦਿੱਲੀ ਸਲਤਨਤ ਦਾ ਆਖਰੀ ਰਾਜਾ ਕੌਣ ਸੀ? ਇਬਰਾਹਿਮ ਲੋਧੀ। ਇਸ ਨੂੰ ਯਾਦ ਰੱਖਣਾ ਤੁਸੀਂ। ਜਾਂ ਕਦੇ ਵੀ ਲੋਧੀ ਵੰਸ਼ ਦਾ ਆਖਰੀ ਰਾਜਾ ਕੌਣ ਸੀ? ਉਹ ਵੀ ਕੌਣ ਸੀ? ਇਬਰਾਹਿਮ ਲੋਧੀ ਸੀ। ਇਹ ਚੀਜ਼ ਨੂੰ ਨੋਟ ਰੱਖਿਓ। ਚਲੋ ਨੈਕਸਟ ਗੱਲ ਕਰਦੇ ਹਾਂ, ਅਗਲੇ ਕੁਐਸਚਨ ਤੇ ਆ ਜਾਓ। ਹਾਂ, ਜੇਕਰ ਦੇਖਿਆ ਜਾਵੇ ਤਾਂ ਇਹਦੇ ਜਨਮ ਬਾਰੇ ਇੱਕ ਹੋਰ ਵੀ ਆਪਾਂ ਨੂੰ ਇੱਕ ਚੀਜ਼ ਮਿਲਦੀ ਹੈ ਕਿ ਜਿਹੜਾ ਇਬਰਾਹਿਮ ਲੋਧੀ ਸੀਗਾ, ਠੀਕ ਹੈ, ਇਬਰਾਹਿਮ ਲੋਧੀ, ਸੋ ਇਸ ਦਾ ਜਨਮ ਜਿਹੜਾ 15ਵੀਂ ਸਦੀ ਵਿੱਚ ਮੰਨਿਆ ਜਾਂਦਾ। ਕਈ ਵਾਰੀ ਇਹ ਵੀ ਪੁੱਛ ਲਿਆ ਕਿ ਇਬਰਾਹਿਮ ਲੋਧੀ ਦਾ ਜਨਮ ਕਿਹੜੀ ਸਦੀ ਵਿੱਚ ਹੋਇਆ, ਤਾਂ ਇਹਦਾ ਜਨਮ ਮੰਨਿਆ ਜਾਂਦਾ 15ਵੀਂ ਸਦੀ 'ਚ, ਠੀਕ ਹੈ। ਇਹ ਕੁਐਸਚਨ ਇਸ ਤੋਂ ਪਹਿਲਾਂ ਇੱਕ ਵਾਰ ਮੈਂ ਦੇਖਿਆ ਸੀ ਕਿ ਜਿਹੜਾ 10th ਦੇ ਐਗਜ਼ਾਮ ਹੁੰਦੇ ਆ ਨਾ, 10th PSB board ਦੇ, ਉਹ 'ਚ ਆਇਆ ਸੀ ਕਿ ਇਬਰਾਹਿਮ ਲੋਧੀ ਦਾ ਜਨਮ ਕਦੋਂ ਹੋਇਆ। ਸੋ ਉਹ 15ਵੀਂ ਸਦੀ ਦੇ ਵਿੱਚ ਹੋਇਆ, ਇਸ ਨੂੰ ਵੀ ਯਾਦ ਰੱਖਣਾ, 15ਵੀਂ ਸਦੀ ਵਿੱਚ ਉਸਦਾ ਜਨਮ ਮੰਨਿਆ ਜਾਂਦਾ ਹੈ। ਸੋ ਉਸ ਤੋਂ ਬਾਅਦ ਇਹ ਸਿਕੰਦਰ ਲੋਧੀ ਦਾ ਸਭ ਤੋਂ ਛੋਟਾ ਪੁੱਤਰ ਸੀ। ਜਿਹੜਾ ਇਬਰਾਹਿਮ ਲੋਧੀ ਸੀ ਨਾ, ਇਹ ਆਪਣੇ ਪਿਤਾ ਦਾ, ਸਿਕੰਦਰ ਲੋਧੀ ਇਸ ਦਾ ਪਿਤਾ ਸੀ, ਸਿਕੰਦਰ ਲੋਧੀ ਦਾ ਸਭ ਤੋਂ ਛੋਟਾ ਬੇਟਾ ਕਹਿ ਲਈਏ, ਠੀਕ ਹੈ, ਬੇਟਾ ਸੀ, ਸਭ ਤੋਂ ਛੋਟਾ ਬੇਟਾ। ਇਸ ਚੀਜ਼ ਨੂੰ ਨੋਟ ਰੱਖਿਓ। ਉਸ ਤੋਂ ਬਾਅਦ ਇਸ ਦੇ ਵਿੱਚ ਕੁਝ ਹੋਰ ਖਾਮੀਆਂ ਜਿਹੜੀ ਕਹਿ ਲਈਏ ਖਾਮੀਆਂ ਦੇ ਵਿੱਚ ਪਾਈਆਂ ਗਈਆਂ, ਕਿਉਂਕਿ ਇਸ ਤੋਂ ਬਾਅਦ ਜਿਹੜੇ ਲੋਧੀ ਦੇ ਪਹਿਲਾਂ ਵਾਲੇ ਰਾਜੇ ਸੀ, ਬਹਿਲੋਲ ਲੋਧੀ ਸੀਗਾ, ਚਾਹੇ ਇਸ ਦਾ ਪਿਤਾ ਸੀ ਸਿਕੰਦਰ ਲੋਧੀ, ਸੋ ਉਹਨਾਂ ਨੇ ਜਨਤਾ ਦੇ ਨਾਲ ਵਧੀਆ ਸਲੂਕ ਕੀਤਾ ਸੀ। ਪਰ ਇਸ ਨੇ ਕੀ ਕੀਤਾ? ਇਸ ਨੇ ਜਨਤਾ ਨਾਲ ਵਧੀਆ ਸਲੂਕ ਤਾਂ ਕੀ ਕਰਨਾ, ਪਰ ਇਸ ਨੇ ਜਿਹੜੇ ਆਪਣੇ ਦਰਬਾਰ ਦੇ ਵਿੱਚ ਸੈਨਿਕ ਸੀ ਜਾਂ ਆਪਣੇ ਦਰਬਾਰ ਦੇ ਵਿੱਚ ਅਧਿਕਾਰੀ ਸੀ, ਉਹਨਾਂ ਦੇ ਨਾਲ ਹੀ ਮਾੜਾ ਸਲੂਕ ਕਰਨਾ ਸਟਾਰਟ ਕਰਤਾ ਸੀ। ਇਸ ਕਰਕੇ ਇਸ ਦੇ ਜਿਹੜੇ ਆਪਣੇ ਸੈਨਿਕ ਸੀ, ਆਪਣੇ ਅਧਿਕਾਰੀ ਸੀ, ਉਹੀ ਇਸ ਦੇ ਵਿਰੁੱਧ ਹੋ ਗਏ ਸੀ। ਇਸ ਕਰਕੇ ਇਸ ਨੂੰ ਅੱਗੇ ਹਾਰ ਦਾ ਮੂੰਹ ਵੀ ਦੇਖਣਾ ਪਿਆ। ਸੋ ਹੋਰ ਵੀ ਕੁਝ ਗੱਲਾਂ ਕਰਦੇ ਇਸ ਦੇ ਨਾਲ ਸੰਬੰਧਿਤ ਕੀ ਹੈ ਕਿ ਜਿਹੜਾ ਸਿਕੰਦਰ ਲੋਧੀ ਦਾ ਪੁੱਤਰ ਸੀ, ਠੀਕ ਹੈ, ਇਹ ਇਬਰਾਹਿਮ ਲੋਧੀ 1500 ਈਸਵੀ ਤੋਂ ਲੈ ਕੇ, ਠੀਕ ਹੈ, 1517 ਈਸਵੀ ਦੇ ਵਿੱਚ ਜਿਹੜਾ ਨੇ ਆਗਰਾ ਦੇ ਸਿੰਘਾਸਨ 'ਤੇ ਬੈਠਾ ਸੀ ਇਹ, ਠੀਕ ਹੈ। 1517 ਦੇ ਵਿੱਚ ਕੀ ਬੈਠਾ ਸੀ ਇਹ? ਆਗਰਾ ਦੇ ਸਿੰਘਾਸਨ 'ਤੇ ਬੈਠਾ ਸੀ। ਇਸ ਚੀਜ਼ ਨੂੰ ਨੋਟ ਰੱਖਣਾ ਕਿ ਜਿਹੜਾ ਇਬਰਾਹਿਮ ਲੋਧੀ ਸੀ, ਇਬਰਾਹਿਮ ਲੋਧੀ ਇਹ ਸਿੰਘਾਸਨ 'ਤੇ ਕਦੋਂ ਬੈਠਾ ਸੀ? 1517 ਦੇ ਵਿੱਚ ਬੈਠਾ ਸੀ ਔਰ 1517 ਤੋਂ 1526 ਤੱਕ ਰਿਹਾ ਸੀ। ਇਸ ਚੀਜ਼ ਨੂੰ ਨੋਟ ਰੱਖਿਓ, ਕਦੋਂ ਤੱਕ ਰਿਹਾ ਸੀ? 1526 ਤੱਕ ਰਿਹਾ ਸੀ, ਠੀਕ ਹੈ। ਇਸ ਦਾ ਇਹ ਸ਼ਾਸਨ ਕਾਲ ਸੀ ਇਬਰਾਹਿਮ ਲੋਧੀ ਦਾ। ਔਰ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੇ ਉਗਰਵਾਦੀ, ਉਗਰਵਾਦੀਆਂ ਵੱਲ ਸਮਝਦੇ ਹੋ ਤੁਸੀਂ, ਉਗਰਵਾਦੀ ਰਵੱਈਆ ਜਿਹੜਾ ਆਪਣੀ ਜਨਤਾ ਦੇ ਪ੍ਰਤੀ ਜਿਹੜਾ ਆਪਣੇ ਰਾਜ ਦੇ ਵਿੱਚ ਇਹਨੇ ਅਪਣਾਇਆ ਸੀ, ਠੀਕ ਹੈ, ਉਸ ਉਗਰਵਾਦੀ ਰਵੱਈਏ ਦੇ ਕਰਕੇ ਹੀ ਲੋਕਾਂ ਨੇ ਇਹਨੂੰ ਪਸੰਦ ਨਹੀਂ ਕੀਤਾ। ਤਾਂ ਕਰਕੇ ਜਿਹੜਾ ਇਸ ਦੇ ਰਾਜ ਦੀ ਜਿਹੜੇ ਲੋਕ ਸੀ, ਉਹਨਾਂ ਨੇ ਬਾਬਰ ਨੂੰ ਹਮਲਾ ਕਰਨ ਲਈ ਭਾਰਤ 'ਤੇ ਜਿਹੜਾ ਪ੍ਰੇਰਿਆ ਸੀ। ਇਸ ਕਰਕੇ ਬਾਬਰ ਨੇ ਭਾਰਤ 'ਤੇ ਹਮਲਾ ਕੀਤਾ ਸੀ। ਸੋ ਜਦੋਂ ਬਾਬਰ ਨੇ ਹਮਲਾ ਕੀਤਾ 1526 ਦੇ ਵਿੱਚ, ਪਾਣੀਪਤ ਦੀ ਲੜਾਈ ਹੋਈ, ਪਾਣੀਪਤ ਦੀ ਪਹਿਲੀ ਲੜਾਈ ਹੋਈ, ਪਾਣੀਪਤ। 1 ਮਿੰਟ, ਮੈਂ ਦੁਬਾਰਾ ਲਿਖਦਾ। 1526 ਦੇ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਹੋਈ ਔਰ ਜਿਸ ਦੇ ਵਿੱਚ ਕਿ ਇੱਕ ਪਾਸੇ ਬਾਬਰ ਸੀ, ਜਿਸ ਦੇ ਵਿੱਚ ਇੱਕ ਪਾਸੇ ਬਾਬਰ ਔਰ ਇੱਕ ਪਾਸੇ ਅਫਗਾਨ ਲੋਧੀ ਸੀ, ਅਫਗਾਨ ਲੋਧੀ, ਔਰ ਦੋਨਾਂ ਦੇ ਵਿੱਚ ਘਮਸਾਨ ਦਾ ਯੁੱਧ ਹੋਇਆ। ਔਰ ਬਾਬਰ ਨੇ ਪਹਿਲੀ ਵਾਰ ਭਾਰਤ ਦੇ ਵਿੱਚ ਤੋਪਖਾਨੇ ਦੀ ਵਰਤੋਂ ਕੀਤੀ ਸੀ ਔਰ ਲੋਧੀ ਦੀ ਇਸ ਦੇ ਵਿੱਚ ਹਾਰ ਹੋਈ ਸੀ। ਔਰ ਇਸ ਦੇ ਨਾਲ ਕੀ ਹੋਇਆ ਕਿ ਜਿਹੜਾ ਲੋਧੀ ਵੰਸ਼ ਸੀ, ਲੋਧੀ ਵੰਸ਼ ਉਸ ਦਾ ਅੰਤ ਹੋ ਜਾਂਦਾ ਹੈ, ਲੋਧੀ ਵੰਸ਼ ਦਾ ਅੰਤ ਹੋ ਜਾਂਦਾ ਹੈ। ਔਰ ਨਵਾਂ ਨਤੀਜਾ ਕੀ ਨਿਕਲਦਾ ਕਿ ਭਾਰਤ ਵਿੱਚ ਮੁਗਲ ਵੰਸ਼ ਦੀ ਸਥਾਪਨਾ ਹੋ ਜਾਂਦੀ ਹੈ। ਮੁਗਲ ਵੰਸ਼ ਦੀ ਸਥਾਪਨਾ ਕੌਣ ਕਰਦਾ ਹੈ? ਉਹ ਕਰਦਾ ਬਾਬਰ। ਭਾਰਤ ਵਿੱਚ ਮੁਗਲ ਵੰਸ਼ ਦੀ ਸਥਾਪਨਾ ਕੌਣ ਕਰਦਾ? ਬਾਬਰ। ਔਰ ਇਸ ਦੇ ਤਰ੍ਹਾਂ ਲੋਧੀ ਵੰਸ਼ ਦਾ ਜਿਹੜਾ ਅੰਤ ਹੋ ਜਾਂਦਾ, Delhisultanate ਦਾ ਜਿਹੜਾ ਆਖਰੀ ਰਾਜਾ ਵੀ ਮੰਨਿਆ ਜਾਂਦਾ, ਲੋਧੀ ਵੰਸ਼ ਦਾ ਵੀ ਆਖਰੀ ਰਾਜਾ ਮੰਨਿਆ ਜਾਂਦਾ ਇਬਰਾਹਿਮ ਲੋਧੀ। ਸੋ ਇਹ ਇਸ ਤੋਂ ਬਾਅਦ ਮੁਗਲ ਵੰਸ਼ ਦੀ ਸਥਾਪਨਾ ਦੇ ਨਾਲ ਹੀ ਜਿਹੜਾ ਬਾਬਰ 1526 ਦੀ ਪਾਣੀਪਤ ਦੀ ਪਹਿਲੀ ਲੜਾਈ ਵਿੱਚ ਜੇਤੂ ਰਹਿੰਦਾ ਔਰ ਇਬਰਾਹਿਮ ਲੋਧੀ ਦੀ ਹਾਰ ਹੁੰਦੀ ਹੈ। ਇਬਰਾਹਿਮ ਲੋਧੀ ਦੀ ਹਾਰ ਦਾ ਕਾਰਨ ਕੀ ਹੈ? ਕਿਉਂਕਿ ਉਸਦੇ ਆਪਣੇ ਹੀ ਉਸ ਨੂੰ ਹਰਾਉਣ ਦੇ ਵਿੱਚ ਲੱਗੇ ਹੁੰਦੇ ਆ, ਕਿਉਂਕਿ ਉਹ ਇੱਕ ਉਗਰਵਾਦੀ ਸ਼ਾਸਕ ਸੀ ਔਰ ਲੋਕਾਂ 'ਤੇ ਅੱਤਿਆਚਾਰ ਬਹੁਤ ਕਰ ਰਿਹਾ ਸੀ, ਇਸ ਕਰਕੇ ਉਸ ਦੀ ਹਾਰ ਹੋਈ ਸੀ। ਸੋ ਇਹ ਇਬਰਾਹਿਮ ਲੋਧੀ ਦਾ ਚੈਪਟਰ ਸੀ ਔਰ ਇਸ ਵੀਡੀਓ ਨੂੰ ਦੁਬਾਰਾ ਵੀ ਤੁਸੀਂ ਰੀਡ ਕਰਕੇ ਜਿਹੜਾ ਆਪਣੇ ਖੁਦ ਦੇ ਨੋਟਸ ਬਣਾ ਸਕਦੇ ਹੋ। ਸੋ ਇਹ ਅੱਜ ਦਾ ਆਪਣਾ ਲੈਕਚਰ ਸੀ ਔਰ ਇਸ ਤੋਂ ਬਾਅਦ ਜਿਹੜਾ ਟੌਪਿਕ ਰਹੇਗਾ ਮਾਸਟਰ ਕੇਡਰ ਹਿਸਟਰੀ ਵਾਸਤੇ, ਹੜੱਪਾ ਸੱਭਿਅਤਾ ਰਹੇਗਾ ਜਾਂ ਆਰੀਆ ਸੱਭਿਅਤਾ, ਇਹ ਤੁਹਾਨੂੰ ਮੈਡਮ ਆਪੇ ਹੀ ਦੱਸਣਗੇ, ਠੀਕ ਹੈ। ਰਸ਼ਪਾਲ ਮੈਡਮ ਆਪਣੇ ਜਿਹੜੇ ਚੈਨਲ 'ਤੇ ਤੁਹਾਡੇ ਤਿਆਰੀ ਕਰਾ ਰਹੇ ਆ RH study, ਉਹਨਾਂ ਦਾ ਹੀ ਚੈਨਲ ਹੈਗਾ ਔਰ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਔਰ ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਚੈਨਲ MSW study 'ਤੇ ਜੇਕਰ ਜੁੜੇ ਹੋ ਤਾਂ ਉਸ 'ਤੇ ਆਪਾਂ ਨੂੰ ਪਤਾ ਹੈ ਕਿ ਉਸ ਚੈਨਲ 'ਤੇ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਚੱਲ ਰਹੀ ਹੈਗੀ ਹੈ, ਮਾਸਟਰ ਕੇਡਰ SST ਦੀ ਤਿਆਰੀ ਚੱਲ ਰਹੀ ਹੈਗੀ ਹੈ, ਬਿਲਕੁਲ ਲਗਭਗ ਫ੍ਰੀ, ਔਰ ਪੇਡ ਕੋਰਸ ਇੱਕ ਸਿਵਿਕਸ ਦਾ ਚੱਲ ਰਿਹਾ। ਸਿਵਿਕਸ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਪੋਲੀਟੀਕਲ ਸਾਇੰਸ ਦੀ ਪੂਰੀ ਤਿਆਰੀ ਤੁਹਾਨੂੰ ਕਰਾਈ ਜਾ ਰਹੀ ਹੈ, ਵਿਦ ਫ੍ਰੀ PDF notes ਦਿੱਤੇ ਜਾ ਰਹੇ ਆ। ਔਰ ਇਸ ਤੋਂ ਇਲਾਵਾ NTT ਦੀ ਜਿਹੜੀ ਤਿਆਰੀ ਜਲਦੀ ਸਟਾਰਟ ਕਰਾਂਗੇ। NTT ਦਾ ਐਗਜ਼ਾਮ ਹੋਣ ਜਾ ਰਿਹਾ, 8393 ਪੋਸਟਾਂ ਜਿਹੜੀਆਂ ਆਈਆਂ ਹੈਗੀਆਂ, ਉਹਨਾਂ ਪੋਸਟਾਂ ਦੇ ਵਾਸਤੇ ਜਦੋਂ ਹੀ ਅਫੀਸ਼ੀਅਲ ਵੈਬਸਾਈਟ 'ਤੇ NTT ਵਾਸਤੇ ਐਗਜ਼ਾਮ ਦਾ ਸਿਲੇਬਸ ਆਏਗਾ ਤਾਂ ਉਸ ਸਿਲੇਬਸ ਦੇ ਅਕੋਰਡਿੰਗ ਜਿਹੜੀ ਆਪਾਂ ਤੁਹਾਨੂੰ ਤਿਆਰੀ ਸਟਾਰਟ ਕਰਾਂਗੇ ਜਲਦੀ। ਉਸ ਦੀ ਰਜਿਸਟ੍ਰੇਸ਼ਨ ਸਟਾਰਟ ਹੋ ਚੁੱਕੀ ਹੈ ਲਗਭਗ ਔਰ ਤੁਸੀਂ ਆਪਣਾ ਨਾਮ ਲਿਖ ਕੇ ਔਰ ਆਪਣਾ ਮੈਸੇਜ ਕਰੋ ਇਸ ਨੰਬਰ 'ਤੇ, ਠੀਕ ਹੈ। ਨੰਬਰ ਹੈਗਾ ਸਾਡਾ 9878731752 ਔਰ ਇਸ ਨੰਬਰ 'ਤੇ ਓਨਲੀ WhatsApp SMS ਕਰਕੇ NTT ਦੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਔਰ ਜਦੋਂ ਵੀ NTT ਦਾ ਅਫੀਸ਼ੀਅਲ ਸਿਲੇਬਸ ਆਏਗਾ ਔਰ ਤੁਹਾਨੂੰ ਬੈਕ ਕਾਲ ਕੀਤੀ ਜਾਏਗੀ ਔਰ ਤੁਹਾਨੂੰ ਕੋਰਸ ਬਾਰੇ ਦੱਸਿਆ ਜਾਏਗਾ, ਕੋਰਸ ਦੀ ਫੀਸ ਕੀ ਰਹੇਗੀ ਔਰ ਕੋਰਸ ਤੇ ਕਿਵੇਂ ਜੁਆਇਨ ਕਰਨਾ ਹੈਗਾ। ਓਕੇ ਜੀ, thank you so much, take care, bye bye, good night. ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਮਿਲਾਂਗੇ ਨੈਕਸਟ ਲੈਕਚਰ ਦੇ ਵਿੱਚ।